ਸਾਰਿਆਂ ਨੂੰ। ਸੋ ਫਰੈਂਡਸ, ਅੱਜ ਅਸੀਂ ਵੀਡੀਓ ਬਣਾ ਰਹੇ ਹਾਂ। ਅੱਜ ਅਸੀਂ ਬਣਾਵਾਂਗੇ ਸਕੈਸ਼ ਖੁਦ। ਚਲੋ ਦੇਖਦੇ ਹਾਂ ਸਹਿਜ ਉੱਥੇ ਹੈਗਾ, ਕੀ ਕਰ ਰਿਹਾ ਹੈਗਾ। ਇਹਨਾਂ ਦੇ ਵਿੱਚ ਪਾਣੀ ਮਤਲਬ ਪਾਇਆ ਹੋਇਆ ਘੱਟ ਸੀਗਾ, ਫਿਰ ਅਸੀਂ ਥੋੜ੍ਹਾ ਜਿਹਾ ਹੋਰ ਪਾਉਣ ਲੱਗ ਗਏ। ਅਸੀਂ ਪਾਣੀ ਤਾਂ ਪਾ ਲਿਆ, ਹੁਣ ਰਹਿੰਦੀ ਆ ਚੀਨੀ। ਹੁਣ ਅਸੀਂ ਪਾਉਣ ਲੱਗੇ ਚੀਨੀ। ਆਹ ਪਾਤੀ ਚੀਨੀ। ਹੁਣ ਪਹਿਲਾਂ ਅਸੀਂ ਘੋਲਾਂਗੇ ਇਹਨੂੰ। ਪਹਿਲਾਂ ਆਪਾਂ ਇਹਨੂੰ ਘੋਲ ਲੈਂਦੇ ਹਾਂ, ਫਿਰ ਆਪਾਂ ਪਹਿਲਾਂ ਇਹਨੂੰ ਘੋਲਾਂਗੇ, ਫਿਰ ਬਾਅਦ ਵਿੱਚ ਅੱਗੇ ਸਟੈਪਸ ਨੇ ਜਿਹੜੇ ਹੋਰ ਸਾਰੇ ਕਰਾਂਗੇ। ਚਲੋ ਪਹਿਲਾਂ ਇਹਨੂੰ ਘੋਲਦੇ ਹਾਂ। ਸੋ ਫਰੈਂਡਸ, ਹੁਣ ਅਸੀਂ ਘੋਲ ਰਹੇ ਹਾਂਗਾ ਚੀਨੀ। ਮਤਲਬ ਚੀਨੀ ਨੂੰ ਤਾਂ ਬਹੁਤ ਟਾਈਮ ਲੱਗਦਾ ਘੋਲਣ ਦੇ ਵਿੱਚ। ਅਸੀਂ ਘੋਲ ਰਹੇ ਹਾਂ ਚੀਨੀ ਨੂੰ, ਫਿਰ ਚੀਨੀ ਘੋਲਣ ਤੋਂ ਬਾਅਦ ਅਗਲੇ ਸਟੈਪਸ। ਸੋ ਫਰੈਂਡਸ, ਵੈਸੇ ਤਾਂ ਤੁਸੀਂ ਸੋਚ ਰਹੇ ਹੋਵੋਗੇ ਅਸੀਂ ਆਪ ਬਣਾ ਰਹੇ ਹਾਂ, ਮੰਮਾ ਮੰਮਾ ਆਪਣਾ ਕੰਮ ਕਰ ਰਿਹਾ। ਸੋ ਅਸੀਂ ਸੋਚਿਆ ਅਸੀਂ ਆਪ ਹੀ ਬਣਾ ਲੈਂਦੇ ਆਂਗਾ ਸਕੈਸ਼। ਫਿਰ ਅਸੀਂ ਸਕੈਸ਼ ਬਣਾ ਰਹੇ ਹਾਂ ਹੁਣ। ਚਲੋ ਬਣਾਉਂਦੇ ਆਂਗਾ ਹੁਣ ਸਕੈਸ਼। ਸੋਚਿਆ ਅਸੀਂ ਆਪ ਬਣਾ ਲੈਂਦੇ, ਅਸੀਂ ਆਰਾਮ ਨਾਲ ਆਪ ਬਣਾ ਰਹੇ। ਸੋਚਿਆ ਅਸੀਂ ਥੋੜ੍ਹਾ ਜਿਹਾ ਸਿੱਖ ਜਾਵਾਂਗੇ, ਨਾਲੇ ਅਸੀਂ ਸਰਪ੍ਰਾਈਜ਼ ਦੇ ਦਾਂਗੇ। ਚਲੋ ਬਣਾ ਰਹੇ ਹਾਂ। ਹਜੇ ਤਾਂ ਚੀਨੀ ਉਹ ਘੋਲ ਰਹੇ ਆਂਗਾ ਆਪਾਂ। ਚੀਨੀ ਘੋਲਣ ਤੋਂ ਬਾਅਦ ਅਗਲੇ ਸਟੈਪਸ ਜਿਹੜੇ ਹੁੰਦੇ ਆ ਉਹ ਆਪਾਂ ਕੰਟੀਨਿਊ ਕਰਾਂਗੇ। ਚਲੋ ਪਹਿਲਾਂ ਆਪਾਂ ਚੀਨੀ ਘੋਲ ਕੇ ਅਗਲੇ ਸਟੈਪਸ ਦਿਖਾਉਂਦੇ ਆ ਤੁਹਾਨੂੰ। ਥੋੜ੍ਹੀ ਜਿਹੀ ਰਹਿੰਦੀ ਆ ਘੁੰਮਣ ਤੋਂ। ਜਦ ਆਪਣੀ ਚੀਨੀ ਆ ਜਿਹੜੀ ਆਪਾਂ ਘੋਲ ਦਾਂਗੇ, ਉਦੋਂ ਆਪਾਂ ਹੋਰ ਸਕੈਸ਼ ਆ ਜਿਹੜਾ ਪਾਵਾਂਗੇ ਠੰਡਾ ਠੰਡਾ, ਫਿਰ ਬਰਫ਼ ਪਾਵਾਂਗੇ, ਫਿਰ ਆਪਣਾ ਸਕੈਸ਼ ਆ ਜਿਹੜਾ ਰੈਡੀ ਹੋ ਜਾਊਗਾ। ਹਜੇ ਤਾਂ ਚੀਨੀ ਉਹ ਘੁੰਨ ਰਹੀ ਹੈਗਾ, ਦੇਖ ਲਓ। ਫਰੈਂਡਸ, ਸਕੈਸ਼ ਦੇ ਹੁੰਦੇ ਤਾਂ ਟੂ ਰੰਗ ਨੇ। ਇੱਕ ਤਾਂ ਹੁੰਦਾ ਆਪਣਾ ਰੈੱਡ ਕਲਰ ਹੁੰਦਾ ਵਾ। ਰੈੱਡ ਕਲਰ ਕਿ ਆਪਾਂ ਬਣਾਉਣਾ, ਆਪਾਂ ਦੁੱਧ ਨਹੀਂ ਪਾਉਂਦੇ। ਕਿ ਆਪਾਂ ਆਮ ਬਣਾਉਣਾ, ਫਿਰ ਆਪਾਂ ਦੁੱਧ ਪਾ ਦਿੰਦੇ ਹਾਂ। ਜਿਵੇਂ ਪਿੰਕ ਬਣਾਉਣਾ ਆਪਾਂ, ਅਸੀਂ ਤਾਂ ਜ਼ਿਆਦਾ ਪਿੰਕ ਹੀ ਬਣਾਉਂਦੇ ਆਂਗਾ। ਹੁਣ ਵੀ ਅਸੀਂ ਪਿੰਕ ਹੀ ਬਣਾਵਾਂਗੇ ਸ਼ਾਇਦ। ਹੋਰ ਅਸੀਂ ਅੱਗੇ ਦੇਖਾਂਗੇ, ਹੋਰ ਅਸੀਂ ਅੱਗੇ ਦੇਖਾਂਗੇ। ਅਸੀਂ ਅੱਜ ਰੈੱਡ ਟਰਾਈ ਕਰਕੇ ਦੇਖਦੇ ਹਾਂ, ਫਿਰ ਤੁਸੀਂ ਵੀ ਦੇਖ ਲਓਗੇ ਰੈੱਡ ਕਿਵੇਂ ਲੱਗਦਾ ਗਾ। ਅਸੀਂ ਅੱਜ ਰੈੱਡ ਸਕੈਸ਼ ਬਣਾ ਰਹੇ ਹਾਂ ਬਿਨਾਂ ਦੁੱਧ ਤੋਂ। ਵੈਸੇ ਦੁੱਧ ਨਾਲ ਫਰਕ ਨਹੀਂ ਪੈਂਦਾ ਹੈਗਾ, ਦੁੱਧ ਨਾਲ ਸਿਰਫ ਕਲਰ ਹੀ ਚੇਂਜ ਹੁੰਦਾ, ਦੁੱਧ ਨਾਲ ਟੇਸਟ ਨਹੀਂ ਚੇਂਜ ਹੁੰਦਾ ਹੈਗਾ। ਤੁਸੀਂ ਵੀ ਟਰਾਈ ਕਰਕੇ ਦੇਖਿਓ ਰੈੱਡ। ਅਸੀਂ ਵੀ ਰੈੱਡ ਸਕੈਸ਼ ਬਣਾਵਾਂਗੇ। ਚਲੋ ਬਣਾਉਂਦੇ ਹਾਂ ਫਿਰ। ਫਰੈਂਡਸ, ਹੁਣ ਆਪਣੀ ਚੀਨੀ ਆ ਜਿਹੜੀ ਉਹ ਵੀ ਘੁਲ ਚੁੱਕੀ ਹੈਗਾ। ਹੁਣ ਆਪਾਂ ਸਕੈਸ਼ ਪਾਉਣਾ। ਜਾ ਸਹਿਜ ਅੰਦਰੋਂ ਸਕੈਸ਼ ਲੈ ਕੇ ਆ। ਦੇਖੋ ਪੂਰੀ ਤਰ੍ਹਾਂ ਘੁਲ ਚੁੱਕੀ ਆ, ਜਮਾ ਵੀ ਆ ਨਹੀਂ ਦਿਖ ਰਿਹਾ ਹੈਗਾ। ਹੁਣ ਆਪਾਂ ਸਹਿਜ ਆ ਜਿਹੜਾ ਆਪਣਾ ਸਹਿਜ ਆ ਉਹ ਸਕੈਸ਼ ਦੀ ਬੋਤਲ ਲੈਣ ਗਿਆ ਹੈਗਾ, ਜਿਹੜਾ ਆਪਾਂ ਇਹ 'ਚ ਪਾ ਕੇ ਆਪਾਂ ਉਹਨੂੰ ਘੋਲ ਦਾਂਗੇ, ਫਿਰ ਠੰਡਾ ਠੰਡੀ ਬਰਫ਼ ਪਾਵਾਂਗੇ, ਜਿਹਦੇ ਨਾਲ ਠੰਡੀ ਹੋ ਜੂਗੀ ਉਹ ਆਪਣੀ ਜਿਹੜੀ ਸਕੈਸ਼ ਹੈਗਾ। ਹੁਣ ਵੈਸੇ ਦੁੱਧ ਦੇ ਨਾਲ ਟੇਸਟ ਤਾਂ ਨਹੀਂ ਕਦੇ ਚੇਂਜ ਹੁੰਦਾ ਹੈਗਾ, ਉਹ ਰੰਗ ਦਾ ਹੀ ਹੁੰਦਾ। ਜਿਵੇਂ ਆਪਾਂ ਕਲਰ ਫੂਡ ਬਣਾਉਂਦੇ ਹੈਗਾ, ਪਰ ਰਾਈਸ ਬਣਾਉਂਦੇ ਹਾਂ, ਰਾਈਸ ਦੇ ਨਾਲ ਟੇਸਟ ਥੋੜ੍ਹੀ ਚੇਂਜ ਹੁੰਦਾ ਗਾ, ਬਸ ਆਪਣੇ ਕਲਰ ਆ ਜਿਹੜਾ ਉਹ ਚੇਂਜ ਹੁੰਦਾ ਗਾ, ਕਿਉਂਕਿ ਉਹ 'ਚ ਆਪਾਂ ਅਲੱਗ ਕਲਰ ਪਾ ਦਿੰਦੇ ਹਾਂ। ਅਤੇ ਆਹ ਆਪਣਾ ਸਹਿਜ ਲੈ ਕੇ ਆ ਚੁੱਕਿਆ ਸਕੈਸ਼ ਦੀ ਬੋਤਲ, ਅਤੇ ਹੁਣ ਆਪਾਂ ਪਾਵਾਂਗੇ ਰੈੱਡ ਰੈੱਡ ਸਕੈਸ਼ ਇਹਦੇ ਵਿੱਚ।
ਤੇ ਦੇਖੋ ਅਸੀਂ ਪਾ ਰਹੇ ਹਾਂ, ਕਿੰਨਾ ਵਧੀਆ ਲੱਗ ਰਿਹਾ। ਦੇਖੋ ਫਰੈਂਡਸ, ਅਸੀਂ ਪਾਤਾ ਹੁਣ। ਦੇਖੋ ਫਰੈਂਡਸ, ਹੁਣ ਅਸੀਂ ਘੋਲ ਰਹੇ ਹਾਂ ਇਹਨੂੰ, ਕਿੰਨਾ ਰੈੱਡ ਰੈੱਡ ਬਣ ਰਿਹਾ। ਸ਼ਾਇਦ ਬਰਫ ਹੁਣ ਇਹ ਘੁੰਨ ਚੁੱਕਿਆ, ਹੁਣ ਰਹਿੰਦੀ ਹੈ ਬਰਫ। ਬਰਫ ਪਾ ਰਹੀ ਆ ਹੁਣ। ਚਲੋ ਹੁਣ ਆਪਾਂ ਬਰਫ ਪਾ ਕੇ ਠੰਡਾ ਠੰਡਾ ਕਰਦੇ ਇਹਨੂੰ। ਹੁਣ ਆਪਾਂ ਪਾਵਾਂਗੇ ਠੰਡੀ ਠੰਡੀ ਬਰਫ। ਚੰਦ ਸਹਿਜ ਪਾ ਦੇ। ਆਹ ਪੈ ਗਈ ਆਪਣੀ ਠੰਡੀ ਠੰਡੀ ਬਰਫ। ਹੁਣ ਜ਼ਿਆਦਾ ਬਰਫ ਆ ਜਿਹੜੀ ਇਹਦੇ ਵਿੱਚ ਘੁਲ ਜਾਊਗੀ, ਮਤਲਬ ਜਮਾ ਵੀ ਬਰਫ ਨਹੀਂ ਰਹੂਗੀ, ਉਦੋਂ ਆਪਣਾ ਸਕੈਸ਼ ਹੋ ਜੂ ਰੈਡੀ। ਚਲੋ ਹੁਣ ਰੈਡੀ ਹੋ ਹੀ ਰਿਹਾ, ਜਦ ਬਰਫ ਘੁੰਨੂ ਉਦੋਂ ਰੈਡੀ ਹੋਊਗਾ ਆਪਣਾ ਪੂਰਾ ਸਕੈਸ਼। ਕਿਆ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ ਫਰੈਂਡਸ, ਹੁਣ ਤਾਂ ਛੋਟਾ ਜਿਹਾ ਪੀਸ ਆ ਰਹਿੰਦਾ, ਜ਼ਿਆਦੇ ਉਹ ਹੋ ਜਾਊਗਾ, ਮਤਲਬ ਇਹਦੇ ਵਿੱਚ ਹੀ ਖੁੱਲ ਜੂਗਾ, ਉਦੋਂ ਆਪਣਾ ਸਕੈਸ਼ ਰੈਡੀ ਹੋ ਜਾਊਗਾ। ਚਲੋ ਆਪਾਂ ਇਹਨੂੰ ਖੋਲਦੇ ਹਾਂ। ਦੇਖੋ ਫਰੈਂਡਸ, ਹੁਣ ਤਾਂ ਜਮਾ ਹੀ ਮਤਲਬ ਥੋੜ੍ਹੀ ਜਿਹੀ ਰਹਿ ਚੁੱਕੀ ਆ, ਜਮਾ ਵੀ ਉਹ ਨਹੀਂ ਹੈਗੀ, ਟੁੱਟ ਵੀ ਰਹੀ ਆ ਹੁਣ ਤਾਂ, ਮਤਲਬ ਜਮਾ ਹੀ ਛੋਟੀ ਜਿਹੀ ਰਹਿ ਚੁੱਕੀ ਆ, ਘੋਲਣ ਘੋਲਣ ਤੋਂ ਬਾਅਦ ਹੋ ਚੁੱਕੀ ਹੈ। ਦੇਖੋ ਰੈੱਡ ਕਿੰਨਾ ਵਧੀਆ ਲੱਗ ਰਿਹਾ, ਗਲਾਸਾਂ 'ਚ ਪਾ ਕੇ ਕਿੰਨਾ ਵਧੀਆ ਲੱਗੂ। ਸਹਿਜ ਮੈਂ ਗਲਾਸ ਲੈ ਕੇ ਆਉਣੀ ਆ, ਠੀਕ ਆ, ਮੈਂ ਲੈ ਕੇ ਆਈ ਦੋ ਮਿੰਟ। ਹੁਣ ਸੋ ਫਰੈਂਡਸ, ਹੁਣ ਮੋਮੈਂਟ ਆ ਚੁੱਕਿਆ ਜਿਹਦੇ ਵਿੱਚ ਅਸੀਂ ਗਲਾਸਾਂ ਦੇ ਵਿੱਚ ਪਾਵਾਂਗੇ ਸਕੈਸ਼ ਆਪਣਾ। ਦੇਖੋ ਅਸੀਂ ਗਲਾਸ ਨੇ ਜਿਹੜੇ ਰੈਡੀ ਕਰਕੇ ਰੱਖੇ ਹੋਏ ਨੇ, ਹੁਣ ਅਸੀਂ ਪਾ ਰਹੇ ਹਾਂਗਾ। ਐਂ ਡਰ ਆ ਵੀ ਡੁੱਲ ਨਾ ਜਾਵੇ ਤੇ ਡੁੱਲ ਗਿਆ ਬਸ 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 ਬਸ। ਫਰੈਂਡਸ, ਮੈਂ ਹੀ ਪਾਉਣੀ ਆ, ਤਾਂ ਡੋਲ ਨਹੀਂ ਦੇਣਾਗਾ। ਸੋ ਫਰੈਂਡਸ, ਦੇਖੋ ਕਿੰਨਾ ਵਧੀਆ ਲੱਗ ਰਿਹਾ ਰੈੱਡ ਗਲਾਸ, ਜਮਾ ਹੀ ਜਿਵੇਂ ਵਿਆਹ ਦੇ ਵਿੱਚ ਡਰਿੰਕ ਪਏ ਹੁੰਦੇ ਆ, ਜੂਸ ਪਏ ਹੁੰਦੇ ਆ, ਉਵੇਂ ਆ, ਟੇਸਟ ਵੀ ਸੇਮ ਹੀ ਹੈਗਾ। ਅਸੀਂ ਮੰਮਾ ਨੂੰ ਫੁੱਲ ਸਰਪ੍ਰਾਈਜ਼ ਦਿੱਤਾ ਗਾ ਕਿਉਂਕਿ ਮੰਮਾ ਨਹਾਉਣ ਗਏ ਹੋਏ ਸੀਗੇ। ਉਹਨੇ 'ਚ ਅਸੀਂ ਸਾਰਾ ਜਿਹੜਾ ਬਣਾਇਆ ਆਪ ਖੁਦ, ਸਾਡੀ ਦਾਦੀ ਨੇ ਕੁਛ ਵੀ ਨਹੀਂ ਕੀਤਾ। ਚਲੋ ਹੁਣ ਸਾਰੇ ਪੀਣੇ ਆਗਾ, ਬਹੁਤ ਜ਼ਿਆਦਾ ਟੇਸਟੀ ਹੈਗਾ। ਸਹਿਜ ਦੇਖੋ ਪੀ ਰਿਹਾ, ਸਹਿਜ ਕਿਹੋ ਜਿਹਾ? ਬਹੁਤ ਟੇਸਟੀ ਬਣਿਆ, ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਸਾਡੇ ਚੈਨਲ ਨੂੰ ਥੱਲੇ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ we on ਕਰ ਦਿਓ, ਜਿਹਨਾਂ ਤੁਹਾਨੂੰ ਪਤਾ ਚੱਲਦਾ ਰਹੂ ਸਾਡੀ ਨਿਊ ਵੀਡੀਓ ਆ ਜਿਹੜੀ ਕਿਹੜੀ ਆਈ ਹੈਗਾ। ਜਲਦੀ ਜਲਦੀ ਕਰ ਦਿਓ, ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਕਿਹੋ ਜਿਹੀ ਲੱਗੀ ਵੀਡੀਓ। Bye bye.